ਤਾਂ ਉਹਦੇ ਕਾਰਨ ਜਿਉਂਦਾ ਨਹੀਂ ਰਹਿ ਸਕੇਗਾ।
ਤੇ ਜੇ ਧਰਮ ਵਿੱਚ ਚੱਲ ਕੇ ਵੀ ਇਨਸਾਨ ਗੁਨਾਹ ਕਰੇ, ਧਰਮੀ ਬਣ ਕੇ ਵੀ ਪਾਪ ਕਰੇ, ਤੇ ਕਲਾਮ ਦੱਸਦਾ ਕਿ ਉਹਦੇ ਵਿੱਚ ਜਿਉਂਦਾ ਨਹੀਂ ਰਹੇਗਾ।
ਜਦੋਂ ਮੈਂ ਧਰਮੀ ਨੂੰ ਆਖਾਂ ਕਿ ਤੂੰ ਨਿਸ਼ਚੈ ਜਿੰਦਾ ਰਹੇਗਾ, ਜੇਕਰ ਉਹ ਆਪਣੇ ਧਰਮ ਤੇ ਭਰੋਸਾ ਕਰਕੇ
ਤੇ ਜੇ ਮੈਂ ਧਰਮੀ ਨੂੰ ਆਖਾਂ ਤੂੰ ਜੀਂਦਾ ਰਹੇਗਾ, ਧਰਮ ਦੇ ਉੱਪਰ ਭਰੋਸਾ ਕਰਕੇ ਤੇ ਕਰੇ ਕਿ ਪੁੱਠੇ ਕੰਮ ਕਰੇ,
ਕੁਕਰਮ ਕਰੇ, ਤਾਂ ਉਹਦੇ ਸਾਰੇ ਧਰਮ ਦੇ ਕੰਮ ਚੇਤੇ ਨਾ ਕੀਤੇ ਜਾਣਗੇ ਅਤੇ ਉਹਨਾਂ ਦਾ ਦੋਸ਼ ਦੇ ਕਾਰਨ ਜੋ ਉਹਨੇ ਕੀਤੇ ਹਨ ਮਰੇਗਾ।
ਉਹਦੇ ਸਾਰੇ ਧਰਮ ਦੇ ਕੰਮ ਚੇਤੇ ਨਹੀਂ ਕੀਤੇ ਜਾਣਗੇ ਤੇ ਉਹਨਾਂ ਦਾ ਦੋਸ਼ ਦੇ ਕਾਰਨ ਜੋ ਉਹਨੇ ਕੀਤੇ ਨੇ ਮਰੇਗਾ, ਉਹ ਆਪਣੀ ਦੁਸ਼ਟਪੁਣੇ ਵਿੱਚ ਮਰੇਗਾ।
ਅਤੇ ਜਦੋਂ ਮੈਂ ਦੁਸ਼ਟ ਨੂੰ ਆਖਾਂ ਤੂੰ ਨਿਸ਼ਚੈ ਮਰੇਗਾ, ਜੇਕਰ ਉਹ ਆਪਣੇ ਪਾਪ ਤੋਂ ਮੁੜੇ
ਤੇ ਜੇ ਮੈਂ ਦੁਸ਼ਟ ਨੂੰ ਆਖਾਂ ਤੂੰ ਮਰੇਗਾ, ਤੇ ਜੇ ਉਹ ਆਪਣੇ ਪਾਪ ਤੋਂ ਮੁੜੇ ਤੇ ਉਹੀ ਕਰੇ ਜੋ ਨਿਆਂ ਤੇ ਧਰਮ ਹੈ,
ਅਤੇ ਉਹੀ ਕਰੇ ਜੋ ਨਿਆਂ ਤੇ ਧਰਮ ਹੈ, ਜੇਕਰ ਉਹ ਦੁਸ਼ਟ ਗਹਿਣੇ ਦਾ ਮਾਲ ਮੋੜ ਦੇਵੇ
ਜੇ ਉਹ ਦੁਸ਼ਟ ਗਹਿਣੇ ਰੱਖਿਆ ਹੋਇਆ ਮਾਲ ਮੋੜ ਦੇਵੇ
ਅਤੇ ਲੁੱਟ ਜੋ ਉਸ ਲੁੱਟੀ ਹੈ ਫੇਰ ਦੇਵੇ
ਤੇ ਜਿਹੜੀ ਲੁੱਟ ਉਹਨੇ ਲੁੱਟੀ ਉਹ ਵਾਪਸ ਮੋੜ ਦੇਵੇ
ਅਤੇ ਜੀਵਨ ਦੀਆਂ ਵਿਧੀਆਂ ਵਿੱਚ ਤੁਰੇ
ਤੇ ਖੁਦਾ ਦੇ ਕਲਾਮ ਦੇ ਵਿੱਚ ਜੀਵਨ ਦੀਆਂ ਵਿਧੀਆਂ ਵਿੱਚ ਤੁਰੇ ਤੇ ਬਦੀ ਨਾ ਕਰੇ, ਤੇ ਉਹ ਜਿਉਂਦਾ ਰਹੇਗਾ, ਉਹ ਕਦੇ ਵੀ ਨਹੀਂ ਮਰੇਗਾ ਜੀ।
ਅਤੇ ਬਦੀ ਨਾ ਕਰੇ, ਤਾਂ ਉਹ ਨਿਸ਼ਚੈ ਜਿਉਂਦਾ ਰਹੇਗਾ, ਉਹ ਨਹੀਂ ਮਰੇਗਾ। ਤਾਂ ਸਾਰੇ ਪਾਪ ਜੋ ਉਹਨੇ ਕੀਤੇ ਹਨ ਉਸ ਦੇ ਵਿਰੁੱਧ ਚੇਤੇ ਨਹੀਂ ਕੀਤੇ ਜਾਣਗੇ।
ਤਾਂ ਸਾਰੇ ਪਾਪ ਜੋ ਉਹਨੇ ਕੀਤੇ ਨੇ ਉਹਦੇ ਵਿਰੁੱਧ ਚੇਤੇ ਨਹੀਂ ਕੀਤੇ ਜਾਣਗੇ।
ਉਸ ਨੇ ਉਹੀ ਕੀਤਾ ਜੋ ਨਿਆਂ ਅਤੇ ਧਰਮ ਹੈ, ਉਹ ਨਿਸ਼ਚੈ ਜਿਉਂਦਾ ਰਹੇਗਾ।
ਉਸਨੇ ਉਹੀ ਕੀਤਾ ਜੋ ਨਿਆਂ ਤੇ ਧਰਮ ਹੈ, ਉਹ ਜਿਉਂਦਾ ਰਹੇਗਾ।
ਪਰੰਤੂ ਤੇਰੇ ਲੋਕਾਂ ਦੀ ਸੰਤਾਨ ਆਖਦੀ ਹੈ ਕਿ ਪ੍ਰਭੂ ਦਾ ਰਾਹ ਇੱਕੋ ਜਿਹਾ ਨਹੀਂ ਹੈ, ਪਰ ਉਹਨਾਂ ਦਾ ਆਪਣਾ ਰਾਹ ਇੱਕੋ ਜਿਹਾ ਨਹੀਂ ਹੈ।
ਪਰ ਤੇਰੇ ਲੋਕਾਂ ਦੀ ਸੰਤਾਨ ਆਖਦੀ ਹੈ ਪ੍ਰਭੂ ਦਾ ਰਾਹ ਇੱਕੋ ਜਿਹਾ ਨਹੀਂ ਹੈ, ਪਰ ਉਹਨਾਂ ਦਾ ਆਪਣਾ ਹੀ ਰਾਹ ਇੱਕੋ ਜਿਹਾ ਨਹੀਂ ਹੈਗਾ ਹੈ।
ਜੇਕਰ ਧਰਮੀ ਆਪਣੇ ਧਰਮ ਤੋਂ ਮੁੜੇ
ਜੇਕਰ ਧਰਮੀ ਆਪਣੇ ਧਰਮ ਤੋਂ ਮੁੜੇ ਤੇ ਬਦੀ ਕਰੇ, ਧਰਮ ਛੱਡ ਕੇ ਉਹ ਪਾਪ ਕਰੇ, ਬਦੀ ਕਰੇ, ਤਾਂ ਉਹ ਕਲਾਮ ਦੱਸਦਾ ਕਿ ਉਸ ਵਿੱਚ ਮਰੇਗਾ।
ਤੇ ਬਦੀ ਕਰੇ, ਤਾਂ ਉਹ ਉਸ ਵਿੱਚ ਮਰੇਗਾ। ਅਤੇ ਜੇਕਰ ਦੁਸ਼ਟ ਆਪਣੇ ਦੁਸ਼ਟਤਾ ਤੋਂ ਮੁੜੇ ਅਤੇ ਉਹ ਕਰੇ ਜੋ ਨਿਆਂ ਤੇ ਧਰਮ ਹੈ,
ਜੇ ਦੁਸ਼ਟ ਆਪਣੀ ਦੁਸ਼ਟਤਾ ਤੋਂ ਮੁੜੇ, ਉਹ ਕਰੇ ਜੋ ਨਿਆਂ ਤੇ ਧਰਮ ਹੈ, ਤਾਂ ਉਸ ਦੇ ਕਾਰਨ ਜਿਉਂਦਾ ਰਹੇਗਾ।
ਤਾਂ ਉਸ ਦੇ ਕਾਰਨ ਜਿਉਂਦਾ ਰਹੇਗਾ। ਫਿਰ ਵੀ ਤੁਸੀਂ ਆਖਦੇ ਹੋ ਕਿ ਪ੍ਰਭੂ ਦਾ ਰਾਹ ਇੱਕੋ ਜਿਹਾ ਨਹੀਂ ਹੈ।
ਫਿਰ ਵੀ ਤੁਸੀਂ ਆਖਦੇ ਹੋ ਪ੍ਰਭੂ ਦਾ ਰਾਹ ਇੱਕੋ ਜਿਹਾ ਨਹੀਂ ਹੈ।
ਹੇ ਇਜ਼ਰਾਈਲ ਦੇ ਘਰਾਣੇ, ਮੈਂ ਤੁਹਾਡੇ ਵਿੱਚੋਂ ਹਰ ਇੱਕ ਦੇ ਰਾਹ ਦੇ ਅਨੁਸਾਰ ਤੁਹਾਡਾ ਨਿਆਂ ਕਰਾਂਗਾ,
ਹੇ ਇਜ਼ਰਾਈਲ ਦੇ ਘਰਾਣੇ, ਮੈਂ ਤੁਹਾਡੇ ਵਿੱਚੋਂ ਹਰੇਕ ਦੇ ਰਾਹ ਦੇ ਅਨੁਸਾਰ ਤੁਹਾਡਾ ਕੀ ਕਰਾਂਗਾ?
ਨਿਆਂ ਕਰਾਂਗਾ।
ਰਾਖੇ ਜਿਹੜੇ ਠਹਿਰਾਏ ਨੇ ਸਾਨੂੰ ਆਗਾਹ ਕਰਨ ਦੇ ਲਈ ਠਹਿਰਾਏ ਨੇ। ਸਾਨੂੰ ਅੱਜ ਰਾਖਿਆਂ ਦੀ ਮੰਨਣੀ ਚਾਹੀਦੀ ਹੈ। ਅਗਰ ਰਾਖਾ ਸਾਨੂੰ ਕਲਾਮ ਦੇ ਕੇ ਕਿਸੇ ਭੈੜੇ ਰਾਹ ਤੋਂ, ਭੈੜੀਆਂ ਗੱਲਾਂ ਤੋਂ, ਦੁਸ਼ਟਪੁਣੇ ਤੋਂ ਮੋੜਦਾ ਤੇ ਮੁੜ ਜਾਣਾ ਚਾਹੀਦਾ ਹੈ, ਨਾ ਕਿ ਉਹਦਾ ਵਿਰੋਧ ਕਰਨਾ ਚਾਹੀਦਾ ਹੈ। ਤੇ ਜੇ ਵਿਰੋਧ ਕਰਦੇ ਆ ਤਾਂ ਫਿਰ ਆਪਣੀ ਜਾਨ ਦਾ ਲੇਖਾ ਤੁਹਾਨੂੰ ਆਪ ਦੇਣਾ ਪੈਣਾ ਆ, ਉਹਦਾ ਹਿੱਸਾ ਕੋਈ ਲੇਖੇ ਉੱਪਰ ਨਹੀਂ ਆਉਣਾ। ਸੋ ਖੁਦਾ ਤੁਹਾਨੂੰ ਵਚਨਾਂ ਦਾ ਬਹੁਤ ਬਰਕਤ ਦੇਵੇ ਔਰ ਤੁਹਾਡੇ ਤੇ ਰਹਿਮ ਕਰੇ। ਸਭ ਕੋ ਜੈ ਮਸੀਹ। Thank you.